Hello everyone, good morning. ਕਿਵੇਂ ਹੋ ਜੀ ਸਾਰੇ? ਠੀਕ ਠਾਕ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਟਾਈਮ ਹੋ ਗਿਆ ਜੀ 9:30 ਦਾ। ਬੱਚੇ ਸਕੂਲ ਚਲੇ ਗਏ, ਸਾਹਿਬ ਦੇ ਪਾਪਾ ਵੀ ਹੁਣੇ ਹੁਣੇ ਗਏ ਆ, ਜਸਟ ਹੁਣੇ। ਸਾਰੇ ਕੰਮ ਹਜੇ ਮੇਰੇ ਪਏ ਨੇ। ਤੇ ਅੱਜ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣੀ ਆ। ਇੱਧਰ ਦੇਖੋ, ਇੱਧਰ ਵੀ ਹਲੇ ਕਿਚਨ ਦਾ ਖੰਡਾਰਾ ਐਨ ਪੂਰਾ ਪਿਆ, ਹਜੇ ਚੱਕਣਾ ਹੈ, ਕਿਉਂਕਿ ਸਾਹਿਬ ਦੇ ਪਾਪਾ ਹੁਣੇ ਰੋਟੀ ਖਾ ਕੇ ਗਏ ਨੇ। ਸਾਹਿਬ ਦੇ ਪਾਪਾ ਲੈ ਕੇ ਆਏ ਆ ਪਿੰਨੀਆਂ, ਦੇਖ ਲਓ। ਜਦੋਂ ਹੁਣ ਮੈਂ ਡਾਈਟ ਤੇ ਆ ਤਾਂ ਚੀਜ਼ਾਂ ਲਿਆਉਣ ਤੋਂ ਹਟਦੇ ਨਹੀਂ ਹੈਗੇ, ਫਿਰ ਪਤਾ ਰਹਿ ਨਹੀਂ ਹੁੰਦਾ ਦੇਖ ਕੇ ਜਿਹੜੀ ਚੀਜ਼ ਵਧੀਆ ਲੱਗਦੀ ਆ। ਇੱਧਰ ਦੇਖੋ ਜੀ ਕੱਪੜਿਆਂ ਦਾ ਖੰਡਾਰਾ। ਇੱਕ ਤੁਹਾਨੂੰ ਸਭ ਤੋਂ ਗੰਦੀ ਚੀਜ਼ ਦਿਖਾਉਣੀ। ਚਲੋ ਵੈਸੇ ਤਾਂ ਠੀਕ ਆ ਹਨਾ, ਵੀ ਇਹ ਚੀਜ਼ ਹੋਣੀ ਵੀ ਜ਼ਰੂਰੀ ਸੀਗੀ ਕਿ ਜੇ ਇਹ ਚੀਜ਼ ਨਾ ਹੁੰਦੀ ਤਾਂ ਖੰਘ ਜ਼ੁਕਾਮ ਸਾਰਿਆਂ ਨੂੰ ਹੋ ਜਾਣਾ ਸੀਗਾ, ਕਿਉਂਕਿ ਖੁਸ਼ਕ ਹਵਾ ਸੀਗੀ, ਖੁਸ਼ਕ ਠੰਡ ਸੀਗੀ। ਦੇਖੋ ਜੀ, ਬਾਰਿਸ਼ ਹੋ ਰਹੀ ਆ ਤੇ ਮੇਰੇ ਘਰੇ ਗੰਦ ਦੇਖੋ, ਕਿਉਂਕਿ ਨਾਲ ਨਾਲ ਜਦੋਂ ਹਵਾ ਚੱਲਦੀ ਆ ਨਾ, ਮੈਨੂੰ ਇਹ ਸਭ ਤੋਂ ਬੁਰੀ ਲੱਗਦੀ ਆ। ਇਕੱਲੀ ਬਾਰਿਸ਼ ਹੋ ਜਾਵੇ ਕੋਈ ਚੱਕਰ ਨਹੀਂ ਹੈਗਾ, ਪਰ ਨਾਲ ਹਵਾ ਚੱਲਦੀ ਆ ਨਾ, ਸਭ ਤੋਂ ਗੰਦੀ ਲੱਗਦੀ ਆ, ਕਿਉਂਕਿ ਉਹ ਸੁੱਕੇ ਦਰਖਤ ਸਾਰੇ ਆ, ਉਹ ਜਿਹੜੇ ਸਾਹਮਣੇ ਖੜ੍ਹੇ ਨੇ, ਉਹ ਸਾਰੇ ਪੱਤੇ ਫਿਰ ਇੱਥੇ ਆਉਂਦੇ ਨੇ ਅੰਦਰ, ਢੇਰ ਲੱਗ ਜਾਂਦਾ, ਗੰਦ ਪੈ ਜਾਂਦਾ। ਹੁਣ ਪਤਾ ਮੈਨੂੰ ਸਾਰਾ ਹੀ ਕਿਰਕਲ ਕਿਰਕਲ ਹੋਈ ਪਈ ਆ, ਪੈਰ ਅੰਦਰ ਸਾਰੇ ਕਿਰਕਲ ਕਿਰਕਲ ਜਿਹੀ ਹੋਈ ਹੋਈ ਆ। ਇਹ ਚੀਜ਼ ਤੋਂ ਮੈਨੂੰ ਸਭ ਤੋਂ ਵੱਧ ਨਫ਼ਰਤ ਆ, ਜਦੋਂ ਕਿਰਚ ਕਿਰਚ ਜਿਹੀ ਹੋਈ ਜਾਵੇ। ਚਲੋ ਜੀ, ਹੁਣ ਮੈਂ ਕੰਮ ਕਾਰ ਕਰ ਲਵਾਂ, ਪਹਿਲਾਂ ਮੈਂ ਰੋਟੀ ਖਾਊਂਗੀ, ਰੋਟੀ ਖਾ ਕੇ ਫਿਰ ਕੰਮ ਲੱਗਦੀ ਹਾਂ। ਬਣੇ ਰਹੋ ਜੀ ਮੇਰੀ ਵੀਡੀਓ ਦੇ ਨਾਲ। ਦੇਖੋ ਫਰੈਂਡਸ, ਕਿੰਨਾ ਜ਼ਿਆਦਾ ਹਨੇਰਾ ਹੋ ਗਿਆ। ਮੈਂ ਹੁਣੇ ਹਜੇ ਮੈਂ ਨਾ ਵੀਡੀਓ ਜਦ ਤੁਹਾਨੂੰ ਕਿਹਾ ਸੀਗਾ ਵੀ ਹਨਾ ਵੀ ਮੈਂ ਕੰਮ ਕਰਨ ਲੱਗਦੀ ਹਾਂ, ਦੇਖੋ, ਪਰ ਕੈਮਰੇ 'ਚ ਤਾਂ ਬਹੁਤ ਜ਼ਿਆਦਾ ਚਾਨਣਾ ਲੱਗ ਰਿਹਾ, ਵੈਸੇ ਇੰਨਾ ਜ਼ਿਆਦਾ ਹਨੇਰਾ ਹੋ ਚੁੱਕਿਆ ਅੰਦਰ ਤਾਂ ਸਾਡੇ ਲਾਈਟ ਤੋਂ ਬਿਨਾਂ ਕੁਛ ਦਿਖਦਾ ਹੀ ਨਹੀਂ ਹੈਗਾ। ਇੰਨਾ ਜ਼ਿਆਦਾ ਰਾਤ ਹੀ ਹੋਈ ਪਈ ਆ, ਐਂ ਲੱਗਦਾ ਵੀ ਜਿਵੇਂ ਰਾਤ ਦੇ 7-8 ਵੱਜ ਗਏ ਹੁੰਦੇ ਨੇ, ਇੰਨਾ ਜ਼ਿਆਦਾ ਹਨੇਰਾ ਹੋਇਆ ਪਿਆ। ਤੇ ਇੱਥੇ ਤਾਂ ਚਲੋ ਲਾਈਟਾਂ ਲੱਗੀਆਂ ਹੋਈਆਂ ਨੇ। ਆਹ ਦੂਜੇ ਰੂਮ ਦੇ ਵਿੱਚ ਦਿਖਾਉਂਦੀ ਆ, ਲਓ, ਇਹ ਲਓ, ਦੇਖੋ, ਪਤਾ ਲੱਗਦਾ ਤੁਹਾਨੂੰ? ਇਹ ਲਓ, ਇੰਨਾ ਜ਼ਿਆਦਾ ਹਨੇਰਾ ਹੋਇਆ ਪਿਆ, ਬਹੁਤ ਜ਼ਿਆਦਾ। ਮੈਨੂੰ ਇੱਕ ਵਾਰ ਨਾ ਫਿਰ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਵੀ ਮੈਨੂੰ ਡਰ ਜਿਹਾ ਲੱਗਣ ਲੱਗ ਜਾਂਦਾ ਨਾ, ਬੱਚੇ ਸਕੂਲ ਗਏ ਹੋਏ ਨੇ ਤੇ ਜਮਾਂ ਹੀ ਹਨੇਰਾ, ਰਾਤ ਹੀ ਹੋ ਗਈ, ਦਿਖ ਵੀ ਨਹੀਂ ਰਿਹਾ ਕੁਛ। ਇਹ ਤਾਂ ਹਾਲੇ ਫੇਰ ਵੀ ਮੰਨ ਲਓ ਫੋਨ 'ਚ ਤਾਂ ਦਿਖ ਰਿਹਾ ਥੋੜ੍ਹਾ ਥੋੜ੍ਹਾ ਚਾਨਣਾ ਜਿਹਾ ਆ ਰਿਹਾ, ਬਟ ਇਹ ਰੀਅਲ ਦੇ ਵਿੱਚ ਦੇਖੋਗੇ ਤੁਸੀਂ ਜਮਾਂ ਹੀ ਐਂ ਲੱਗਦਾ ਵੀ ਰਾਤ ਦੇ 7-8 ਵੱਜ ਚੁੱਕੇ ਨੇ, ਐਨ ਪੂਰੀ ਰਾਤ ਹੋਈ ਪਈ ਆ। ਤੇ ਮੀਂਹ ਵੀ ਪੈਣ ਲੱਗ ਗਿਆ ਤੇ ਸਾਡੇ ਨਾਲ ਦੇ ਪਿੰਡਾਂ 'ਚ ਤਾਂ ਗੜੇ ਪੈ ਰਹੇ ਨੇ, ਬਰਫ਼ ਪੈ ਰਹੀ ਆ ਮੀਂਹ ਦੇ ਨਾਲ ਨਾਲ, ਬਟ ਇੱਥੇ ਤਾਂ ਇਹੋ ਜਿਹਾ ਕੋਈ ਹਲੇ ਸੀਨ ਹੈ ਨਹੀਂ ਗਾ। ਤੇ ਵੈਸੇ ਸਾਡੇ ਇਹ ਚੀਜ਼ਾਂ ਹੁੰਦੀਆਂ ਬਹੁਤ ਘੱਟ ਨੇ, ਬਹੁਤ ਘੱਟ ਨੇ। ਜਿਵੇਂ ਸਾਡੇ ਨਾਲ ਦੇ ਪਿੰਡਾਂ 'ਚ ਪਾਣੀ ਇੰਨਾ ਜ਼ਿਆਦਾ ਆਇਆ ਸੀਗਾ, ਇੱਥੇ ਨਹੀਂ ਆਇਆ ਸੀਗਾ। ਦੇਖ ਲਓ ਵੀ ਇੱਦਾਂ ਦੀਆਂ ਚੀਜ਼ਾਂ ਨਹੀਂ ਹੁੰਦੀਆਂ ਹੈਗੀਆਂ।
ਸਾਡੀ ਭੈਣ ਨੇ ਵੀਡੀਓ ਬਣਾ ਕੇ ਭੇਜੀ ਹੈ, ਗੋਸਣ ਵਾਲੀ ਜੀਤ ਭੈਣ ਨੇ। ਉੱਥੇ ਵੀ ਗੋਲੇ ਪੈ ਰਹੇ ਨੇ, ਬਟ ਇੱਥੇ ਨਹੀਂ ਹੈਗੇ, ਮੀਂਹ ਆ ਗਿਆ। ਪਰ ਮੈਨੂੰ ਆਏਂ ਨਾ ਫਿਰ ਘਬਰਾਹਟ ਜਿਹੀ ਹੋਣ ਲੱਗ ਜਾਂਦੀ ਹੈ ਕਿ ਇੱਕ ਮੈਂ ਹੁੰਦੀ ਘਰ ਇਕੱਲੀ ਹਾਂ ਅਤੇ ਇੱਕ ਫਿਰ ਬੱਚੇ ਜਦੋਂ ਚਲੇ ਜਾਂਦੇ ਨੇ ਸਕੂਲ, ਫਿਰ ਜ਼ਿਆਦਾ ਟੈਨਸ਼ਨ ਜਿਹੀ ਹੋ ਜਾਂਦੀ ਹੈ ਇਹੋ ਜਿਹੇ ਮੌਸਮ 'ਚ, ਹੈ ਨਾ। ਕਿਉਂਕਿ ਫੋਨ 'ਚ ਤਾਂ ਬਹੁਤ ਕਲੈਰਿਟੀ ਆ, ਫੋਨ 'ਚ ਤਾਂ ਬਹੁਤ ਸਾਫ਼ ਦਿਖ ਰਿਹਾ, ਚਾਨਣਾ ਦਿਖ ਰਿਹਾ, ਪਰ ਬਟ ਐਨ ਪੂਰੀ ਰਾਤ ਹੋਈ ਪਈ, ਅੰਦਰ ਤਾਂ ਲਾਈਟ ਤੋਂ ਬਿਨਾਂ ਜਮਾਂ ਹੀ ਨੇਰ ਕੁੱਪ ਹੋ ਰਿਹਾ। ਲਾਈਟ ਵੀ ਚਲੇ ਗਈ, ਇੰਨਾ ਸ਼ੁਕਰ ਮੈਂ ਸਵੇਰੇ ਸਵੇਰੇ ਟੈਂਕੀ ਭਰ ਲਈ ਸੀਗੀ ਪਾਣੀ ਵਾਲੀ। ਚਲੋ ਜੀ, ਤੁਹਾਨੂੰ ਫਿਰ ਮਿਲਦੀ ਹਾਂ। ਦੇਖੋ ਫਰੈਂਡਸ, ਤਾਂ ਜਮਾਂ ਹੀ ਹਨੇਰਾ ਹੋ ਗਿਆ। ਮੈਂ ਤਾਂ ਅੰਦਰ ਬੈਠੀ ਨੂੰ ਗੁੰਮ ਜਿਹਾ ਹੋਈ ਜਾ ਰਿਹਾ, ਪਤਾ ਨਹੀਂ ਕੀ ਹੋ ਗਿਆ। ਉਹ ਦੂਜੀ ਸਾਈਡ ਦਿਖ ਰਿਹਾ ਚਾਨਣਾ, ਸਾਡੇ ਤਾਂ ਬਿਲਕੁਲ ਹੀ ਹਨੇਰਾ ਹੋ ਗਿਆ, ਦਿਖਦਾ ਵੀ ਨਹੀਂ ਹੈਗਾ ਕੁਛ ਵੀ। ਇਹ 'ਚ ਤਾਂ ਫਿਰ ਵੀ ਫੋਨ 'ਚ ਦਿਖ ਰਿਹਾ, ਨਹੀਂ ਬਿਲਕੁਲ ਹੀ ਨਹੀਂ ਦਿਖ ਰਿਹਾ। ਬਾਰਿਸ਼ ਹੋਣ ਲੱਗ ਗਈ ਦੇਖ ਦੇਖ ਕੇ। ਮੈਨੂੰ ਤਾਂ ਐਂ ਲੱਗਦਾ ਮੈਂ ਤਾਂ ਬਾਹਰ ਹੀ ਬੈਠੀ ਰਹਾਂ, ਮੈਂ ਤਾਂ ਅੰਦਰ ਵੜਨ ਨੂੰ ਜੀਅ ਨਹੀਂ ਕਰਦਾ ਹੈਗਾ। ਘਬਰਾਹਟ ਜਿਹੀ ਹੁੰਦੀ ਆ ਦੇਖ ਦੇਖ ਕੇ, ਮੈਨੂੰ ਤਾਂ ਬੱਚਿਆਂ ਦੀ ਟੈਨਸ਼ਨ ਹੋ ਜਾਂਦੀ ਹੈ ਬਹੁਤ ਜ਼ਿਆਦਾ। ਤਾਏ ਦੇ ਪਾਪਾ ਨੂੰ ਕਾਲ ਕਰਕੇ ਹਟੀ ਹਾਂ, ਉਹ ਕਹਿੰਦੇ ਕੁਛ ਨਹੀਂ ਹੁੰਦਾ, ਚੁੱਪ ਕਰਕੇ ਬੈਠੀ ਰਹਿ। ਉਹਨਾਂ ਨੂੰ ਪਤਾ ਨਾ ਵੀ ਮੈਨੂੰ ਇਹ ਚੀਜ਼ਾਂ ਤੋਂ ਘਬਰਾਹਟ ਹੋਣ ਲੱਗ ਜਾਂਦੀ ਹੈ ਮੜੀ ਜਿਹੀ। ਬੱਦਲ ਗੜਕ ਰਿਹਾ, ਇਹ ਤਾਂ ਚਾਨਣਾ ਦਿਖ ਰਿਹਾ, ਬਹੁਤ ਜ਼ਿਆਦਾ ਹਨੇਰਾ ਪਿਆ। ਚਲੋ ਜੀ, ਕਰੀਏ ਕੰਮ ਕਾਰ। ਇਹ ਵੀ ਸਿਆਪੇ ਹੀ ਆ ਇਹੋ ਜਿਹੇ ਮੌਸਮਾਂ ਦੇ। ਮੀਂਹ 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 ਕਰਦੇ ਕਰਦੇ ਆ ਗਿਆ ਮੀਂਹ। ਉਡੀਕ ਲਓ ਮੀਂਹ ਨੂੰ ਕਰਦੇ ਤੀ। ਮੀਂਹ ਆ ਜਾਵੇ ਕੋਈ ਚੱਕਰ ਨਹੀਂ, ਚਿੱਟਾ ਦਿਨ ਤਾਂ ਰਹੇ, ਦਿਨ ਵੀ ਸਾਫ਼ ਰਹੇ ਤੇ ਫਿਰ ਦੂਜੀ ਗੱਲ ਆ, ਆਪਣਾ ਹਵਾ ਵੀ ਨਾ ਚੱਲੇ, ਇਕੱਲਾ ਮੀਂਹ ਪਈ ਜਾਵੇ। ਉੱਪਰੋਂ ਲਾਈਟ ਵੀ ਚਲੇ ਗਈ, ਲਾਈਟ ਵੀ ਹੈ ਨਹੀਂ, ਬੰਦਾ ਆਪਣੇ ਆਪ ਨੂੰ ਥੋੜ੍ਹਾ ਜਿਹਾ ਆਹ ਪੰਗਾ ਹੋ ਜਾਂਦਾ। ਮੈਂ ਤਾਂ ਫਿਰ ਵੀ ਹਜੇ ਥੋੜ੍ਹਾ ਬਹੁਤ ਕਰ ਲਈ, ਮੇਰੀ ਮੰਮੀ ਬਹੁਤ ਡਰਦੀ ਹੈ ਇਹੋ ਜਿਹੀਆਂ ਚੀਜ਼ਾਂ ਤੋਂ। ਮੇਰੀ ਮੰਮੀ ਹੁਣ ਮਤਲਬ ਕਿ ਇਕੱਲੀ ਨਹੀਂ ਘਰ 'ਚ ਰਹਿ ਸਕਦੀ ਹੈਗੀ, ਉਹ ਤਾਂ ਘਰ ਤੋਂ ਡਰ ਜਾਂਦੀ ਆ ਇਕੱਲੀ, ਕਿਉਂਕਿ ਮੇਰਾ ਭਾਈ ਵੀ ਕੰਮ 'ਤੇ ਚਲੇ ਜਾਂਦਾ, ਮੇਰੇ ਡੈਡੀ ਵੀ ਕੰਮ 'ਤੇ ਚਲੇ ਜਾਂਦੇ ਆ। ਫਿਰ ਮੇਰੀ ਮੰਮੀ ਨਾ ਇਹੋ ਜਿਹੇ ਮੌਸਮ ਨੂੰ ਦੇਖ ਕੇ ਨਾ ਡਰ ਜਾਂਦੀ ਆ ਉਹ, ਜ਼ਿਆਦਾ ਮੀਂਹ ਤੇਜ਼ ਹੋਵੇ, ਕੜਕਦੀ ਹੋਵੇ ਬਿਜਲੀ। ਔਰ ਸ਼ਾਇਦ ਮੇਰਾ ਭਾਈ ਘਰ ਆ ਗਿਆ ਹੋਊਗਾ ਹੁਣ ਤਾਂ। ਉਹ ਨਹੀਂ ਇਕੱਲੀ ਰਹਿ ਸਕਦੀ, ਉਹ ਤਾਂ ਬਹੁਤ ਡਰ ਜਾਂਦੀ ਹੈ ਮੇਰੀ ਮੰਮੀ ਤਾਂ, ਘਬਰਾਹਟ ਹੋਣ ਲੱਗ ਜਾਂਦੀ ਹੈ ਉਹਨਾਂ ਨੂੰ। ਚਲੋ, ਦੇਖਦੇ ਹਾਂ ਕੀ ਬਣਦਾ, ਰੱਬ ਰਾਖਾ, ਆਪੇ ਵਾਹਿਗੁਰੂ ਕਰਨਗੇ ਕਿਰਪਾ। ਬਾਬਾ ਜੀ ਦਿਨ ਕੱਢ ਦਿਓ ਬਸ, ਰਾਤ ਜਿਹੀ ਜਿਹੜੀ ਕਰੀ ਹੋਈ ਆ ਇਹ ਹਟਾ ਦਿਓ, ਮੀਂਹ ਜਿੰਨਾ ਮਰਜ਼ੀ ਪਾ ਲਓ। ਪਰ ਮੀਂਹ ਵੀ ਕੀ ਪਾ ਲਓ, ਵਿਚਾਰੇ ਪੰਛੀ ਜਿਹੜੇ ਵਿਚਾਰੇ ਝੁੱਗੀਆਂ 'ਚ ਬੈਠੇ ਨੇ, ਉਹਨਾਂ ਲਈ ਕਿੰਨਾ ਮੁਸ਼ਕਲ ਹੋ ਜਾਂਦਾ, ਉਹਨਾਂ ਦੀ ਰੋਟੀ ਵੀ ਇੱਕ ਟਾਈਮ ਦੀ ਬੰਦ ਹੋ ਜਾਂਦੀ ਆ ਵਿਚਾਰਿਆਂ ਦੀ। ਚਲੋ ਜੀ, ਵਾਰ ਵਾਰ ਕਹਿ ਦਿੰਦੀ ਹਾਂ ਤੁਹਾਨੂੰ, ਚਲੋ ਜੀ। ਹੁਣ ਤਾਂ ਕੰਮੇ ਲੱਗਦੀ ਹਾਂ ਕਰਨ, ਕਿਉਂਕਿ ਦਿਮਾਗ ਫਿਰ ਇੱਧਰ ਨੂੰ। ਹਾਏ, ਗੜੇ ਪੈਣ ਲੱਗ ਗਏ। ਓ ਹੋ, ਕਿੱਡੇ ਕਿੱਡੇ।
ਖੜਕਾ ਸੁਣਦਾ ਤੁਹਾਨੂੰ? ਆਵਾਜ਼ ਸੁਣੋ, ਦੇਖੋ ਕਿੱਡੇ ਕਿੱਡੇ ਪਏ। ਓਹੋ। ਸੁਣ ਰਹੀ ਆ ਤੁਹਾਨੂੰ ਆਵਾਜ਼? ਆਹ ਟੀਨਾਂ ਪਰ ਵੱਜ ਰਹੇ ਨੇ ਜਿਹੜੇ ਲਾਗ ਦੇ ਗਵਾਂਢੀਆਂ ਨੇ, ਹੇਠ ਆ ਕੇ ਇੰਨਾ ਜ਼ੋਰ ਨਾਲ ਫੁੱਟਦਾ, ਪੈ ਵੀ ਐਡੇ ਐਡੇ ਰਹੇ ਨੇ। ਪਤਾ ਐਂ ਲੱਗਦਾ ਰੱਬ ਆਏਂ ਭਗਾ ਭਗਾ ਕੇ ਮਾਰਦਾ, ਟਕਾ ਟਕਾ ਕੇ। ਹਾਏ, ਉੱਪਰ ਗੱਡੀਆਂ ਨੇ ਜਿਵੇਂ ਹਨਾ, ਸ਼ੀਸ਼ੇ ਫੁੱਟਣ ਦਾ ਡਰ ਹੋ ਜਾਂਦਾ ਏ। ਮੈਂ ਜਾ ਕੇ ਤੁਹਾਨੂੰ ਦਿਖਾ ਨਹੀਂ ਸਕਦੀ, ਬਾਹਰ ਐਡੇ ਐਡੇ ਬੜੇ ਨੇ। ਉਹ ਐਡਾ ਬੜਾ ਪਿਆ, ਕਿਉਂਕਿ ਮੈਨੂੰ ਖੁਦ ਡਰ ਲੱਗਦਾ ਵੀ ਸਿਰ ਸੁਰ 'ਚ ਵੱਜ ਗਿਆ, ਇਹਦਾ ਸਿਰ ਪਾੜ ਦੂ। ਓਹੋ, ਇੱਕ ਮਿੰਟ, ਤੁਹਾਨੂੰ ਬੈਕ ਕੈਮ ਕਰਕੇ ਦਿਖਾਉਣੀ ਆ। ਆਹ ਦੇਖੋ, ਨਾਲ ਦੀ ਨਾਲ ਇਹ ਤਾਂ ਫੁੱਟੀ ਜਾ ਰਹੇ ਨੇ, ਬੜੇ ਬੜੇ ਗਿਰ ਰਹੇ ਨੇ, ਪਰ ਫੁੱਟੀ ਜਾਂਦੇ ਨੇ। ਵਿਚਾਰੇ ਉਹਨਾਂ ਤੇ ਤਰਸ ਕਰ ਲਓ ਜਿਹੜੇ ਆਪਣੇ ਕੰਮਾਂ ਕਾਰਾਂ ਲਈ ਜਾ ਰਹੇ ਹੋਣੇ ਆ। ਕਈ ਵਾਰ ਬੰਦਾ ਇੰਨੀ ਦੂਰ ਹੁੰਦਾ, ਕੋਈ ਨਾ ਨੇੜੇ ਤੇੜੇ ਕੋਈ ਖੜਨ ਨੂੰ ਜਗ੍ਹਾ ਵੀ ਨਹੀਂ ਹੁੰਦੀ ਹੈਗੀ ਰਸਤਿਆਂ ਦੇ ਵਿੱਚ। ਤੇ ਕਿੰਨੀ ਜ਼ੋਰ ਜ਼ੋਰ ਨਾਲ ਵੱਜ ਰਹੇ ਨੇ ਤੇ ਕਿੱਡੇ ਕਿੱਡੇ ਵੱਜ ਰਹੇ ਨੇ। ਦੇਖੋ, ਵਿਹੜਾ ਚਿੱਟਾ ਹੀ ਚਿੱਟਾ ਹੋ ਗਿਆ। ਫੋਨ 'ਚ ਤਾਂ ਬਹੁਤ ਘੱਟ ਦਿਖ ਰਿਹਾ ਏ, ਵੈਸੇ ਭਰ ਗਿਆ ਵਿਹੜਾ। ਵਾਹਿਗੁਰੂ ਜੀ, ਵਾਹਿਗੁਰੂ। ਸੱਚਿਆ ਪਾਤਸ਼ਾਹ, ਤੇਰੇ ਰੰਗ ਨਿਆਰੇ, ਕਿਰਪਾ ਕਰੋ ਆਪਣੀ ਸਾਰਿਆਂ ਤੇ। ਵਾਹਿਗੁਰੂ। ਦੇਖੋ ਜੀ, ਹੋਰ ਵੀ ਜ਼ਿਆਦਾ ਤੇਜ਼ ਹੋ ਗਏ, ਬਹੁਤ ਜ਼ਿਆਦਾ ਤੇਜ਼ ਹੋ ਗਏ। ਚਿੱਟਾ ਹੀ ਚਿੱਟਾ ਫਰਸ਼ ਹੋ ਗਿਆ ਬਾਹਰ ਤਾਂ। ਹਾਏ, ਅੰਦਰ ਨੂੰ ਪਾਣੀ ਆਉਣ ਲੱਗ ਗਿਆ ਬਾਛੜ ਦਾ ਸਾਰਾ। ਦੇਖੋ ਜੀ, ਬੁਰਾ ਹਾਲ ਬਰਫ਼ ਦਾ। ਦੇਖੋ ਵਿਹੜੇ ਦਾ ਹਾਲ, ਹਜੇ ਵੀ ਪੈ ਰਹੇ ਨੇ। ਵਾਹਿਗੁਰੂ ਜੀ।
ਹਾਂਜੀ, ਇੱਥੇ ਬਾਹਰ ਮੈਂ ਲੱਗ ਗਈ ਸੀਗੀ ਝਾੜੂ ਲਗਾਉਣ, ਕਿਉਂਕਿ ਬਾਹਰ ਨਾ ਬਹੁਤ ਜ਼ਿਆਦਾ ਪੱਤੇ ਵਗੈਰਾ, ਬਹੁਤ ਜ਼ਿਆਦਾ ਮਿੱਟੀ ਹੈ ਨਾ, ਹਨੇਰੀ ਕਰਕੇ ਨਾ ਕਾਫੀ ਗੰਦਾ ਹੋਇਆ ਹੋਇਆ ਸੀਗਾ ਅਤੇ ਲਾਈਟ ਹੈ ਨਹੀਂ ਸੀਗੀ, ਤਾਂ ਕਰਕੇ ਫਿਰ ਮੈਨੂੰ ਇਹ ਸੀਗਾ ਵੀ ਚਲੋ ਝਾੜੂ ਮਾਰ ਦਿੰਦੀ ਹਾਂ, ਵੀ ਸਾਫ਼ ਜਿਹਾ ਹੋ ਜਾਊਗਾ, ਵੀ ਫਿਰ ਅੰਦਰ ਨਹੀਂ ਗੰਦੇ ਪੈਰ ਜਾਣਗੇ। ਫਿਰ ਜਦੋਂ ਲਾਈਟ ਆਊਗੀ, ਫਿਰ ਮੈਂ ਕਿਹਾ ਮੈਂ ਚਲੋ ਵੀ ਉਹ ਮਾਰ ਦੂੰਗੀ, ਵੀ ਆਪਣਾ ਪਾਣੀ ਮਾਰ ਦੂੰਗੀ। ਬਟ ਫਿਰ ਮੈਂ ਮਾਰਿਆ ਨਹੀਂ ਸੀਗਾ। ਮੈਂ ਕਿਹਾ ਚਲੋ ਵੀ ਫਿਰ ਵੀ ਕਾਹਨੂੰ ਉਹ ਕਰਨਾ ਏ, ਮਾਰਨਾ ਪਾਣੀ, ਵੀ ਵਾਰ ਵਾਰ ਮੀਂਹ ਆ ਰਿਹਾ ਸੀਗਾ। ਅਤੇ ਬਾਕੀ ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਹੋ ਜੀ, ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਅਤੇ ਇੱਥੇ ਨਾ ਮੈਂ ਪਿੱਛੇ ਜਿਹੜੀ ਵੀਡੀਓ ਸੀ ਇਹੀ ਵਾਲੀ, ਪਿੱਛੇ ਤੋਂ ਮੈਂ ਇੰਨਾ ਦੇਖ ਕੇ ਆਪਣੇ ਆਪ ਨੂੰ ਹੱਸ ਰਹੀ ਸੀ, ਸਹਿਜ ਹੋਣੀ ਵੀ ਇੰਨਾ ਹੱਸੇ, ਕਹਿੰਦੇ ਉੱਦਾਂ ਤਾਂ ਮੰਮਾ ਤੁਸੀਂ ਕਿੰਨੇ ਸ਼ੇਰ ਬਣਦੇ ਹੋ ਹੈ ਨਾ, ਤੁਸੀਂ ਡਰਦੇ ਨਹੀਂ ਕਿਸੇ ਤੋਂ, ਵੀ ਤੁਸੀਂ ਅੱਜ ਮੀਂਹ ਨੂੰ ਦੇਖ ਦੇਖ ਕੇ ਡਰੀ ਗਏ ਆ ਹੈ ਨਾ, ਗੋਲਿਆਂ ਨੂੰ ਦੇਖ ਦੇਖ ਕੇ ਡਰੀ ਗਏ।
ਮੈਂ ਕਿਹਾ ਵੀ ਪੁੱਤ ਵੀ ਮੈਂ ਚਲੋ ਬੰਦਿਆਂ ਇਨਸਾਨਾਂ ਤੋਂ ਨਹੀਂ ਡਰਦੀ, ਪਰ ਕੁਦਰਤ ਦੇ ਰੰਗਾਂ ਤੋਂ ਡਰਨਾ ਚਾਹੀਦਾ, ਰੱਬ ਦੇ ਰੰਗਾਂ ਤੋਂ ਡਰਨਾ ਚਾਹੀਦਾ, ਹੈ ਨਾ। ਸਾਰਿਆਂ ਨੂੰ ਡਰਨਾ ਚਾਹੀਦਾ ਜੀ। ਮੈਂ ਪਰਮਾਤਮਾ ਤੋਂ ਬਹੁਤ ਡਰਦੀ ਹਾਂ, ਮੈਂ ਕੁਦਰਤ ਦੇ ਰੰਗਾਂ ਤੋਂ ਬਹੁਤ ਡਰਦੀ ਹਾਂ, ਪਰ ਮੈਂ ਸੱਚ ਵਗੈਰਾ ਬੋਲਣ ਤੋਂ ਨਹੀਂ ਡਰਦੀ ਹੈਗੀ। ਸੱਚ ਮੈਨੂੰ ਬੋਲਣ ਤੋਂ ਜਮਾਂ ਡਰ ਨਹੀਂ ਲੱਗਦਾ, ਮੈਨੂੰ ਝੂਠ ਬੋਲਣ ਤੋਂ ਬਹੁਤ ਡਰ ਲੱਗਦਾ ਏ। ਝੂਠ ਤੋਂ ਮੈਂ ਬਹੁਤ ਡਰਦੀ ਹਾਂ। ਮੈਨੂੰ ਇਹ ਹੁੰਦਾ, ਮੇਰਾ ਡਰ ਹੁੰਦਾ ਝੂਠ ਬੋਲੇ ਹੋਏ, ਹੈ ਨਾ, ਬੰਦੇ 'ਤੇ ਮਨ 'ਚ। ਅਤੇ ਸੱਚ ਬੋਲਣ ਲੱਗੇ ਮੈਂ ਜਿੱਥੇ ਮਰਜ਼ੀ ਖੜ੍ਹਾ ਲਓ, ਸੱਚ ਬੋਲਣ ਨੂੰ ਤਾਂ ਆਪਾਂ ਮਿੰਟ ਲਾਉਂਦੇ, ਮੈਂ ਨਹੀਂ ਡਰਦੀ ਹੈਗੀ। ਅਤੇ ਬਾਕੀ ਜੀ ਕੁਦਰਤ ਦੇ ਰੰਗਾਂ ਤੋਂ ਮੈਂ ਬਹੁਤ ਡਰਦੀ ਹਾਂ, ਪਰਮਾਤਮਾ ਤੋਂ ਬਹੁਤ ਡਰਦੀ ਹਾਂ। ਅਤੇ ਬੰਦਿਆਂ ਤੋਂ ਡਰ ਕੇ ਆਪਾਂ ਕੀ ਲੈਣਾ ਜੀ, ਬੰਦਿਆਂ ਤੋਂ ਕਾਹਦਾ ਡਰ ਆ, ਹੈ ਨਾ। ਅਤੇ ਇੱਥੇ ਬਹੁਤ ਹੱਸਦੇ ਸੀਗੇ, ਉਹਨਾਂ ਨੇ ਢਿੱਡ ਦੁਖਣ ਲਾ ਲਿਆ ਹੱਸ ਹੱਸ ਕੇ। ਕਹਿੰਦੇ ਸਾਨੂੰ ਤਾਂ ਮੰਮਾ ਤੁਹਾਡੇ ਮੂੰਹ ਦੇਖ ਦੇਖ ਕੇ ਹਾਸੀ ਆਈ ਜਾਂਦੀ ਹੋਈ, ਤੁਸੀਂ ਕਿੰਨਾ ਡਰੇ ਹੋਏ ਹੋ, ਹੈ ਨਾ। ਅਤੇ ਹੁਣ ਮੈਂ ਵੀਡੀਓ ਐਡਿਟ ਕਰ ਰਹੀ ਹਾਂ, ਇਸ ਟਾਈਮ ਵੀ ਮੈਂ ਕੰਮ ਲੱਗੀ ਹੋਈ ਹਾਂ ਕਰਨ। ਅਤੇ ਬਾਕੀ ਜੀ ਜੇ ਤੁਹਾਨੂੰ ਵਲੋਗ ਵਧੀਆ ਲੱਗਦਾ ਤਾਂ ਸ਼ੇਅਰ ਅਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਹੈ ਨਾ। ਅਤੇ ਚੈਨਲ ਨੂੰ ਸਬਸਕ੍ਰਾਈਬ ਜਿਹੜੇ ਨਿਊ ਆਉਂਦੇ ਨੇ ਉਹ ਵੀ ਕਰ ਲਿਆ ਕਰੋ। ਇੱਥੇ ਜੀ ਆਪਾਂ ਝਾੜੂ ਬਸ ਕੱਢ ਲਿਆ ਸੀਗਾ ਅਤੇ ਸਾਰਾ, ਕਿਉਂਕਿ ਤੁਹਾਨੂੰ ਵੀ ਪਤਾ ਫਿਰ ਸਫਾਈ ਵਧੀਆ ਲੱਗਦੀ ਆ, ਪੈਰ ਅੰਦਰ ਨੂੰ ਜਾਈ ਜਾਂਦੇ ਆ। ਇੱਥੇ ਲਾ ਲਿਆ ਸੀ ਝਾੜੂ।
ਹਾਂਜੀ ਫਰੈਂਡਸ, ਆਪਾਂ ਸਫਾਈਆਂ ਵਗੈਰਾ ਸਾਰੀਆਂ ਕਰ ਲਈਆਂ, ਕਿਚਨ ਵਗੈਰਾ ਸਾਰੀ ਕਲੀਨ ਕਰ ਲਈ, ਇੱਧਰ ਆਪਣੇ ਝਾੜੂ ਪੋਚਾ ਸਾਰੇ ਕਰ ਲਏ ਤੇ ਬਾਹਰ ਵੀ ਮੈਂ ਝਾੜੂ ਮਾਰਿਆ ਹੀ। ਤੇ ਹੁਣ ਮੀਂਹ ਆ ਗਿਆ ਫੇਰ ਦੁਬਾਰੇ। ਤੇ ਇੱਧਰ ਨਾ ਹੁਣ ਲਾਈਟ ਹੈ ਨਹੀਂ, ਕੋਈ ਪਤਾ ਨਹੀਂ ਹੈਗਾ ਵੀ ਲਾਈਟ ਕਦੋਂ ਕੁ ਆਵੇ, ਹੈ ਨਾ। ਹੱਥ ਚੜ ਗਿਆ। ਤੇ ਆਹ ਮੈਂ ਨਾ ਪਾਣੀ ਆਪਣਾ ਨਹਾਉਣ ਲਈ ਗਰਮ ਕਰ ਲਿਆ ਥੋੜ੍ਹਾ ਜਿਹਾ, ਗੀਜ਼ਰ 'ਚ ਕੋਸਾ ਜਿਹਾ ਪਾਣੀ ਹੈਗਾ। ਤੇ ਇਹ ਇੱਕ ਇੱਕ ਕੁੱਕਰ ਪਾਣੀ ਦਾ ਗਰਮ ਕਰਕੇ ਪਹਿਲਾਂ ਤਾਂ ਮੈਂ ਪਿੰਡੇ ਨਹਾ ਕੇ ਆਵਾਂ, ਕਿਉਂਕਿ ਮੈਨੂੰ ਬਹੁਤ ਕਾਂਟ ਆਈ ਪਈ ਆ, ਮੈਂ ਕੱਲ੍ਹ ਵੀ ਨਹਾਈ ਨਹੀਂ ਸੀਗੀ। ਤੇ ਅੱਜ ਵੈਸੇ ਹੀ ਤੁਹਾਨੂੰ ਪਤਾ ਹੈ ਜੀ ਤੁਹਾਨੂੰ ਚਿਪਚਿਪਾ ਜਿਹਾ ਆਪਣੇ ਆਪ ਨੂੰ ਲੱਗਣ ਲੱਗ ਜਾਂਦਾ ਫੇਸ ਵਗੈਰਾ ਵੀ। ਤੇ ਇੱਕ ਬਾਹਰ ਕਣੀਆਂ ਪੈਂਦੀਆਂ ਸੀਗੀਆਂ ਜਦੋਂ ਮੈਂ ਝਾੜੂ ਮਾਰਦੀ ਸੀਗੀ, ਹੁਣ ਜ਼ਿਆਦਾ ਤੇਜ਼ ਆ ਗਿਆ ਮੀਂਹ। ਚਲੋ ਜੀ, ਹੁਣ ਮੈਂ ਨਹਾ ਲਵਾਂ, ਨਹਾ ਕੇ ਤੁਹਾਨੂੰ ਫਿਰ ਮਿਲਦੀ ਹਾਂ।
ਆਪਾਂ ਨਹਾ ਲਏ ਜੀ, ਅਤੇ ਅੱਜ ਮੇਰੇ ਨਾਲ ਹੋਈ ਆ ਥੋੜ੍ਹੀ ਜਿਹੀ ਮਾੜੀ ਉਹ, ਚਲ ਕੋਈ ਨਾ। ਮੈਂ ਨਹਾ ਕੇ ਨਿਕਲੀ ਬਾਥਰੂਮ 'ਚ ਜਦੇ ਲਾਈਟ ਆ ਗਈ, ਹੈ ਨਾ। ਅਤੇ ਮੇਰੇ ਗੈਸ ਜ਼ਰੂਰੀ ਮੇਰਾ ਉਹ ਕਰਨਾ ਸੀਗਾ, ਮੈਨੂੰ ਐਂ ਸੀਗਾ ਵੀ ਕੀ ਪਤਾ ਆਵੇ ਨਾ ਆਵੇ, ਹੈ ਨਾ। ਪਰ ਮੈਂ ਨਾਲੇ ਇੱਕ ਮਿੰਟ ਵੇਟ ਕਰੋ ਜੀ, ਮੈਂ ਗੀਜ਼ਰ ਚਲਾ ਲਵਾਂ, ਮੈਂ ਗੀਜ਼ਰ ਚਲਾ ਦਾਂ। ਅਤੇ ਇੱਧਰ ਆਪਣੇ ਕੱਪੜੇ ਪਏ ਨੇ। ਚਲੋ ਜੀ, ਆਪਾਂ ਗੀਜ਼ਰ ਜ਼ਰੂਰੀ ਆ ਨਾ, ਗੀਜ਼ਰ ਪਾਣੀ ਗਰਮ ਹੋਊਗਾ ਵਰਤ ਤਾਂ ਲਵਾਂਗੇ ਫਿਰ, ਕਿਉਂਕਿ ਬਾਹਰ ਫਿਰ ਮੈਂ ਪਾਣੀ ਮਾਰਿਆ ਹੀ ਨਹੀਂ ਹੈਗਾ। ਵੈਸੇ ਮੈਂ ਮੋਟਰ ਤਾਂ ਚਲਾਈ ਹੋਈ ਆ, ਉਹ ਬਿੰਦੀ ਕਿੰਨੀ ਉੱਚੀ ਲਾਈ ਹੋਈ ਆ ਮੈਂ, ਤੇ ਮੈਂ ਮੋਟਰ ਚਲਾਈ ਹੋਈ ਆ। ਮੈਨੂੰ ਇਹ ਆ ਬਾਹਰ ਹੈ ਨਾ ਕਿਣਮਿਣ ਜੀ ਕਿਣਮਿਣ ਜੀ ਹੋ ਰਹੀ ਆ, ਤੁਹਾਨੂੰ ਦਿਖਾਵਾਂ, ਪਰ ਮੈਂ ਕਿਹਾ ਕੀ ਫਾਇਦਾ ਹਜੇ। ਦੇਖੋ ਹਜੇ ਕਿਣਮਿਣ ਜੀ ਹੋ ਰਹੀ ਆ, ਮੈਂ ਕਿਹਾ ਕੋਈ ਫਾਇਦਾ ਵੀ ਨਹੀਂ ਹੈਗਾ। ਤੇ ਜਿਹੜਾ ਗੰਦ ਜਿਹਾ ਸੀਗਾ, ਜ਼ਿਆਦਾ ਗੰਦ ਜਿਹਾ ਸੀਗਾ, ਉਹ ਆਪਾਂ ਨੇ ਕਰਤਾ ਸੀਗਾ ਸਾਫ਼। ਤੇ ਨਹਾ ਕੇ ਹੁਣ ਆਰਾਮਦਾਰੀ ਆ ਜਾਂਦੀ ਆ, ਹੈ ਨਾ। ਤੇ 2:30 ਵੱਜਣੇ ਵਾਲੇ ਆ, 2:15 ਹੋ ਗਏ। ਤੇ ਮੈਂ ਆਪਣੇ ਕੰਮਕਾਰ ਸਾਰੇ ਦੇਖੋ ਨਿਬੇੜ ਲਏ ਸੀਗੇ, ਸਾਰੇ ਨਿਬੜ ਗਏ ਸੀਗੇ ਕੰਮ ਮੇਰੇ। ਤੇ ਹੁਣ ਬੱਚੇ ਆਉਣਗੇ 3:45 ਵਜੇ, ਹੁਣ ਮੈਂ ਥੋੜਾ ਕੁ ਚਿਰ ਨਾਲੇ ਵਲੌਗ ਦੇਖਦੀ ਆ। ਨਹਾ ਕੇ ਨਾ ਆਰਾਮ ਜਿਹਾ ਆ ਜਾਂਦਾ, ਨਹੀਂ ਤਾਂ ਨਾ ਬੰਦੇ ਨੂੰ ਐਵੇਂ ਲੱਗੀ ਜਾਂਦਾ। ਕੱਲ ਮੈਂ ਨਹਾਈ ਨਹੀਂ, ਕੱਲ ਮੈਨੂੰ ਸਾਰਾ ਦਿਨ ਦਲਿੱਦਰ ਜਿਹਾ ਲੱਗੀ ਗਿਆ। ਪਰ ਮੈਨੂੰ ਇਹ ਸੀਗਾ ਵੀ ਚਲੋ ਮੈਂ ਕੀ ਪਾਣੀ ਗਰਮ ਕਰ ਲਿਆ ਸੀਗਾ। ਮੈਂ ਕਿਹਾ ਚਲੋ ਪਾਣੀ ਗਰਮ ਕਰ ਲੈਂਦੇ ਹਾਂ ਆਪਾਂ, ਤੇ ਆਪਾਂ ਫਿਰ ਕੀ ਕਹਿੰਦੇ ਹੁੰਦੇ ਆ, ਕੰਮ ਸਾਰੇ ਨਿਬੇੜ ਲਏ ਸੀਗੇ। ਹੁਣ ਆਪਾਂ ਨੇ ਕੀ ਕਰਨਾ, ਹੁਣ ਵਲੌਗ ਦੇਖਣੇ ਆ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ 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 ਨਾਲ। ਬੱਚਿਆਂ ਦੇ ਆਇਆਂ ਤੋਂ ਜਾਂ ਬਾਅਦ ਚ ਮਿਲਾਂਗੇ। ਆ ਗਏ ਬੱਚੇ ਸਕੂਲ ਤੋਂ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਅਭੀ।
ਕਿਵੇਂ ਹੋ ਤੁਸੀਂ ਸਾਰੇ?
ਅਭੀ, ਓ ਮਾਈ ਗॉड।
ਉਹਨੇ ਕੋਈ ਨਾ ਕੀ ਹੋ ਗਿਆ, ਪਜਾਮੀ ਤਾਂ ਪਾਈ ਹੋਈ ਆ।
ਪਜਾਮੀ ਤਾਂ ਪਾਈ ਹੋਈ ਆ, ਉਹ ਪਾਗਲ। ਸਹਿਜ, ਇੱਕ ਦਿਨ ਗੱਲ ਦੱਸਾਂ?
ਹਾਂਜੀ।
ਗੁੰਨੂ।
ਹਾਂਜੀ।
ਉਹਨੇ ਰੋਟੀ ਬਣਾ ਕੇ ਖਿਲਾਈ ਆਪਣੇ ਮੰਮਾ ਉਹਨਾਂ ਨੂੰ, ਸਾਰੇ ਸਾਰੇ ਪਰਿਵਾਰ ਨੂੰ।
ਹਾਂ।
ਹਾਂ, ਉਹਨੂੰ ਰੋਟੀ ਬਣਾਉਣੀ ਆਉਂਦੀ ਆ।
ਤੁਸੀਂ ਤਾਂ ਮੈਨੂੰ ਕਹਿੰਦੇ ਨਹੀਂ ਹੈਗੇ, ਮੈਂ ਬਣਾਉਂਦੀ ਆ।
ਫਿਰ ਮੈਂ ਤੈਨੂੰ ਹੋਰ ਚੀਜ਼ਾਂ ਆ ਜਾਂਦੀ ਆ ਪੁੱਤ ਬਣਾਉਣੀ ਆ ਰੋਟੀ, ਫਿਰ ਤੈਨੂੰ ਅੱਜ ਤਾਂ ਆਉਂਦੀ ਆ, ਫਿਰ ਮੈਂ ਕਹਿ ਦਿੰਦੀ ਆ ਵੀ ਚੱਲ ਮੈਂ ਬਣਾ ਲੂੰਗੀ, ਕੋਈ ਨਾ ਤੈਨੂੰ ਵੀ ਸਿਖਾਉਂਗੀ ਮੈਂ।
ਗੁੰਨੂ, ਗੁੱਡ ਗੁੱਡ।
ਹਾਂ।
ਬਹੁਤ ਸੋਹਣਾ ਕੀਤਾ ਹੈ। ਮੈਂ ਦੇਖੂੰਗੀ ਬਾਅਦ ਚ ਮੈਂ।
ਦਿਖਾਉਣੀ ਆ ਮੈਂ ਵਲੌਗ ਦਿਖਾਉਣੀ ਆ। ਉਹਨੇ ਰੋਟੀ ਬਣਾ ਕੇ ਖਿਲਾਈ, ਮੈਨੂੰ ਬਹੁਤ ਵਧੀਆ ਲੱਗਿਆ। ਅਸੀਂ ਵੀ ਆਉਂਗੇ ਪੁੱਤ, ਸਾਨੂੰ ਵੀ ਖਿਲਾਈ। ਪਰਾਠੇ ਬਣਾ ਕੇ ਖਿਲਾਈ ਸੀ ਉਹਨੇ।
ਨਾ ਆਪਾਂ ਨੇ ਉਹਨੂੰ ਕਾਹਤੇ ਕੰਮ ਕਰਾਉਣਾ।
ਉਹ ਦੇਖੋ ਜੀ ਮੇਰਾ ਕਮਲਾ ਪੁੱਤ ਉਹ ਜਾ ਕੇ ਪੈ ਗਿਆ ਵੀ ਵੀਡੀਓ 'ਚ ਨਹੀਂ ਆਉਣਾ ਹੈਗਾ।
ਆਹ ਦੇਖੋ, ਪੈਂਟ ਵੀ
ਪੈਂਟ ਖੋਲ ਕੇ ਉਰੇ ਸਿੱਟਤੀ। ਇਹ ਇੰਨਾ ਸ਼ਰਮਾਉਂਦਾ ਹੈ ਬਹੁਤ ਜ਼ਿਆਦਾ। ਚਲੋ ਜੀ ਅਸੀਂ ਹੁਣ ਮੈਂ ਕੀ ਕੱਪੜੇ ਆ ਪਏ ਆ।
ਅੱਜ ਦੇਖਦੇ ਆ ਟਿਊਸ਼ਨ ਲੱਗਦੀ ਹੈ ਕਿ ਨਹੀਂ।
ਲੱਗੂਗੀ ਉਹ ਟਿਊਸ਼ਨ ਤੇ ਥੋੜੀ ਹਟਣੀ ਆ।
ਅੱਜ ਮੀਂਹ ਵੈਸੇ
ਚੱਕੋ ਆਪਣੇ ਕੱਪੜੇ।
ਠੰਡ ਬਹੁਤ ਆ ਮੰਮਾ, ਕਰ ਲੈਣ ਦੋ।
ਆ ਦੇਖੋ ਕੀ ਕਰਕੇ ਆਇਆ। ਨਾਲੇ ਥੱਲੇ ਦੀ ਉਹ ਪਾਈ ਹੋਈ ਆ, ਸਲੈਕਸ ਪਾਈ ਹੋਈ ਆ ਫਿਰ ਵੀ। ਚਲੋ ਮੈਂ ਚਲੋ ਮੈਂ ਚਾਹ ਉਹ ਕਰਦੀ ਆ, ਲੈ ਕੇ ਆਉਣੀ ਆ ਤੇ ਛੇਤੀ ਕਰੋ।
ਰੋਟੀ
ਮੈਂ ਥੱਪੜ ਮਾਰ।
ਬ੍ਰੇਕ ਸਾਡੀ ਅੱਜ ਨਹੀਂ ਭੁੱਖ ਨਹੀਂ ਲੱਗਦੀ।
ਪਰਾਠਾ ਖਾਣਾ, ਪਰਾਠਾ।
ਅੱਜ ਨਹੀਂ ਖਾ ਕੇ ਹਟੇ ਸੀ ਅਸੀਂ।
ਤੇਰੇ ਤੇ ਜਦ ਵੀ ਪੁੱਛੋ ਜੇ ਹੁਣੇ ਖਾਧੀ ਹੁੰਦੀ ਆ।
ਹੁਣੇ ਖਾਧੀ ਮੰਮਾ, ਢਿੱਡ ਭਰਿਆ ਹੋਇਆ ਸੀ। ਅੱਜ ਨਹੀਂ ਟਿਊਸ਼ਨ ਜਾਣਾ।
ਚਲੋ ਚਲੋ ਤੁਸੀਂ ਚਲੋ ਪੁੱਤ, ਚਲੋ।
ਅੱਜ ਨਹੀਂ ਟਿਊਸ਼ਨ। ਅੱਜ ਨਹੀਂ ਟਿਊਸ਼ਨ ਜਾਣਾ, ਕੱਲ ਵੀ ਤਾਂ ਜਾਣਾ।
ਆਜਾ।
ਰੋਟੀ ਅਸੀਂ ਖਾ ਲਈ।
ਆਜਾ ਪੁੱਤ।
ਤੇ ਅਵਿਜੋਤ ਗਿਆ ਹੋਇਆ ਨਹਾਉਣ, ਕਿਉਂਕਿ ਸਵੇਰੇ ਅਸੀਂ ਨਹੀਂ ਨਹਾ ਕੇ ਜਾਂਦੇ ਫਿਰ ਇਹ ਹਲੇ ਠੰਡ ਕਰਕੇ ਰਾਤ ਨੂੰ ਨਹਾ ਕੇ ਸੋ ਜਾਂਦੇ ਨੇ, ਸਵੇਰੇ ਮੂੰਹ ਹੱਥ ਧੋ ਕੇ। ਦੀਦੀ ਲੱਗੀ ਹੋਈ ਡਰਾਇੰਗ ਕਰਨ।
ਆਜਾ ਪੁੱਤ।
ਦੇਖਾਂ ਕੀ ਬਣਾਇਆ।
ਅੱਜ ਜੋ ਦਿਮਾਗ 'ਚ ਆਇਆ ਮੈਂ ਬਣਾਈ ਗਈ ਆ।
ਅੱਜ ਇਹਨੇ ਬਿਨਾਂ ਫੋਨ ਤੋਂ।
ਵੈਸੇ
ਉਹ ਦੇਖੋ, ਉਹ ਦੇਖੋ ਜੀ, ਉਹ ਹੱਕ
ਸਕਰੀਨਸ਼ਾਟ ਨਾਲ ਹੀ।
ਆ ਚੱਕ ਸਾਜ।
ਆਜਾ ਪੁੱਤ।
ਮੈਂ ਤੁਹਾਨੂੰ ਹੋਰ ਕੀ ਕਹਿੰਦੀ ਸੀ ਮੰਮਾ, ਸਕਰੀਨਸ਼ਾਟ ਲੈਣ ਦੋ।
ਉਹ ਪੁੱਤ। ਉਹ ਨਾ ਉਹ ਪੁੱਤ।
ਇਹ ਚ ਪੁੱਠਾ ਦਿਖਦਾ।
ਸਾਰਾ ਕੁਝ।
ਉਹ ਬਿੱਟੂ ਪੁੱਤ ਨੋਰੀ ਓਏ।
ਤੇ ਅਭੀ ਸਾਜ ਫੜਾ ਕੇ ਆਈ, ਚੀਕਾਂ ਮਾਰਨ ਤੋਂ ਨਹੀਂ ਹਟਣਾ।
ਓਏ।
ਮੇਰਾ ਆਪ ਪਹਿਲਾਂ ਲੈ ਕੇ ਨਹੀਂ ਜਾਂਦਾ ਹੈਗਾ।
ਉਹ ਪੁੱਤ।
ਓ ਪੁੱਤ।
ਆਈ।
ਹਾਂ ਪੁੱਤ ਜੀ।
ਜਾਓ।
ਕਿਹਦਾ ਪੁੱਤ? ਕਰੀ।
ਸਹਿਜ ਨਾ ਕਰਦਾ ਹੁੰਦਾ। ਕੁੱਤਾ ਹੈ ਉਹ। ਇਹ ਗੰਦਾ ਬੱਚਾ, ਗੰਦਾ ਬੱਚਾ, ਗੰਦਾ ਬੱਚਾ।
ਕਿਹਦਾ ਪੁੱਤ ਆ ਤੂੰ? ਕਿਹਦਾ ਪੁੱਤ ਆ?
ਜੱਟ ਦੀ ਮਸ਼ਹੂਰ।
ਮੇਰੇ ਪਾਪਾ ਹੈ। ਹੱਥ ਨਾਲ ਹੱਥ ਛੱਡ ਵਾਲ ਮੇਰੇ ਪਾਪਾ ਦੇ। ਮੇਰੇ ਪਾਪਾ ਨੇ।
ਹਜੇ ਤਾਂ ਕੁਛ ਹੋਰ।
ਮੇਰੇ ਪਾਪਾ ਨੇ, ਮੇਰੇ ਪਾਪਾ। ਆ ਦੇਖ ਮੇਰੇ ਪਾਪਾ।
ਮੰਮਾ ਖਜਾਓ ਐ ਇਹਨੂੰ, ਫੇਰ ਬੋਲੂ।
ਮੇਰੇ ਪਾਪਾ ਨੇ।
ਦਿਓ।
ਮੈਂ ਕਰਦੀ ਹਾਂ।
ਮੇਰੇ ਪਾਪਾ। ਮੰਮਾ ਪਾਏ ਨਾ ਕਰਨੀ ਉਹਨੀ।
ਪੁੱਤ ਓਏ।
ਆ ਦੇਖ, ਨੀਚੇ ਨੇ ਪਿੱਠ ਕਰਤੀ ਪਾਪਾ ਨੇ, ਉਹ ਕਰਾਤੀ ਥੱਲੇ।
ਗੰਦੂ ਬੱਚਾ।
ਪਰਲੀ ਸਾਈਡ ਜਾ, ਪਰਲੀ ਸਾਈਡ ਜਾ ਕਰ।
ਵਾਟ?
ਮਿੱਟੂ ਏ ਬਾਬੂ।
ਲੱਗ ਲੱਗ ਲੱਗ। ਇਹ ਕੀ ਗੁੰਨ ਜਿਹੀ ਹੋਇਆ ਹੋਇਆ? ਨਹਾਉਣਾ ਹੈ? ਨਹਾਉਣਾ? ਨਹਾਵਾਂ? ਠੰਡੇ ਠੰਡੇ।
ਨਹਾਉਂਦਾ ਵੀ ਨਹੀਂ, ਨਹਾਉਂਦਾ ਵੀ ਨਹੀਂ ਹੁਣ।
ਨਹਾਉਂਦਾ ਹੈ।
ਨਹਾਇਆ।
ਨਹਾ ਕੇ ਇੰਨਾ ਬੋਲਦਾ।
ਨਹਾਉਂਦਾ।
ਨਾ, ਨਹਾ ਕੇ ਤਾਂ ਇੰਨਾ ਬੋਲਦਾ। ਤਾਂ ਹੀ ਤਾਂ ਅੱਜ ਨਹਾਇਆ ਨਹੀਂ ਹੋਇਆ, ਤਾਂ ਹੀ ਤਾਂ ਇਹਨਾਂ ਨੂੰ ਆਇਆ ਹੋਇਆ ਵੀ ਨਹਾਏ ਨਹੀਂ ਹੋਏ।
ਕਰਦੇ ਪਾਰੀ।
ਅੱਜ ਨਹੀਂ ਬੋਲਦਾ ਅਗਲਾ। ਅਗਲਾ ਅੱਜ ਨਖਰੇ ਚ ਐਨ ਪੂਰਾ ਅਗਲਾ ਅੱਲਾ ਅੱਲਾ। ਇਹ ਕਾਟਾ ਕੀ ਆ, ਪਾਪਾ ਤੋਂ ਬਹੁਤ ਡਰਦਾ ਇਹ।
ਇਹ ਤਾਂ ਮੇਰੇ ਸ਼ੰਭੂ ਆ।
ਹਾਏ ਪੁੱਤ।
ਇਹ ਤੋਂ ਤੁਹਾਡੇ ਸਾਹਮਣੇ ਨਹੀਂ ਇਹ ਬੋਲਦਾ।
ਕਿੰਨਾ ਗੁੱਸਾ ਕਰ ਰਿਹਾ।
ਪਾਪਾ ਤੋਂ ਡਰਦਾ ਹੈ ਸਹਿਜ, ਇਹ ਪਾਪਾ ਤੋਂ ਨਹੀਂ ਇਹ ਉਹ ਕਰਦਾ। ਚਲੋ ਜੀ, ਅੱਜ ਦੇ ਵਲੌਗ ਦਾ ਇੱਥੇ ਹੀ ਕਰਦੇ ਹਾਂ ਅਸੀਂ ਐਂਡ। ਮਿਲਾਂਗੇ ਤੁਹਾਨੂੰ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ।
ਤਦ ਤੱਕ ਲਈ ਸਾਰਿਆਂ ਨੂੰ bye bye.
Good night, take care, bye bye.
ਹਾਂ, ਕਿਹੜਾ ਸਟਾਈਲ ਸੀ ਮੰਮਾ?
ਹਾਂ ਪੁੱਤ, ਆ ਜਾ।